ਕਵੀ ਦੁੰਨਾ ਸਿੰਘ ਜੀ ਹੰਡੂਰੀਆ, ਹੰਡੂਰ ਦਾ ਰਹਿਣ ਵਾਲਾ ਸੀ, ਰਾਮਗੜ੍ਹੀਆ ਸੀ। ਉਹਨੇ ਜਿਹੜੀਆਂ ਗੱਲਾਂ ਲਿਖੀਆਂ ਬੜੀਆਂ ਕਮਾਲ ਦੀਆਂ। ਕਹਿੰਦੇ, ਸੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੂਕਰ ਵੀ ਉਹ ਰੋਟੀ ਨਾ ਖਾਣ। ਸੋਚੋ ਕਿੱਦਾਂ ਦੀ ਰੋਟੀ ਹੋਏਗੀ ਜਿਹੜੀ ਸਾਹਿਬਜ਼ਾਦਿਆਂ ਅੱਗੇ ਪਰੋਸੀ ਹੋਏਗੀ। ਸੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਜਦੋਂ ਆਪਣੇ ਬੱਚਿਆਂ ਨਾਲ ਪ੍ਰਸ਼ਾਦਾ ਛਕਦੇ ਹੋ ਨਾ, ਇੱਕ ਵਾਰੀ ਬੱਚਿਆਂ ਦੇ ਕੰਨ 'ਚ ਜ਼ਰੂਰ ਪਾਇਆ ਕਰੋ, ਪੁੱਤ ਤੂੰ ਨਖਰੇ ਕਰਦਾ, ਗੁਰੂ ਦੇ ਲਾਲਾਂ ਨੂੰ ਕਈ ਵਾਰੀ ਇਹੋ ਜਿਹਾ ਭੋਜਨ ਵੀ ਖਾਣ ਲਈ ਨਹੀਂ ਮਿਲਿਆ। ਇੱਕ ਵਾਰੀ ਸ਼ਬਦ ਪਾਓਗੇ, ਹੋ ਸਕਦਾ ਤੁਹਾਡਾ ਬੱਚਾ ਮੂਲ ਨਾਲ ਜੁੜ ਜਾਏ ਦੁਬਾਰਾ, ਧੁਰੇ ਨਾਲ ਜੁੜ ਜਾਏ ਆਣ ਕੇ ਵਾਪਸ। ਮਾਤਾ ਜੀ ਨੇ ਕਹਿੰਦੇ ਕੁਝ ਮਾਇਆ ਦਿੱਤੀ, ਕਹਿੰਦੀ ਪੁੱਤ ਇਹ ਛਕਣ ਵਾਲੀ ਨਹੀਂ ਹੈ। ਤੋ ਬਾਬਾ ਦੁੰਨਾ ਸਿੰਘ ਜੀ ਹੰਡੂਰੀਆ ਲਿਖਦੇ ਨੇ, ਉਹ ਥੋੜ੍ਹੇ ਜਿਹੇ ਬਾਹਰੋਂ ਸੇਰ ਕੁ, 2 ਕੁ ਸੇਰ, 1.5 ਸੇਰ ਪਤਾਸੇ ਲੈ ਆਇਆ। ਮਾਤਾ ਜੀ ਤੇ ਸਾਹਿਬਜ਼ਾਦੇ ਨੇ ਪਤਾਸੇ ਛਕੇ ਤੇ ਉੱਤੋਂ ਪਾਣੀ ਦਾ ਗਲਾਸ ਪੀਤਾ। ਰਾਤ 9 ਪੋਹ ਦੀ ਬਿਤਾਈ ਹੈ। ਹੁਣ ਇੱਥੇ ਇਤਿਹਾਸਕਾਰ ਆਪਣੀ ਰਾਏ ਦਿੰਦੇ ਨੇ ਕਿ ਜੋ ਮਾਤਾ ਦੇ ਕੋਲ ਮਾਤਾ ਥੋੜ੍ਹੀ ਬਹੁਤੀ ਮਾਇਆ ਜੋ ਪ੍ਰਬੰਧ ਹੋਏਗਾ, ਇਹਨੇ ਉਹ ਚੁੱਕ ਕੇ ਤੇ ਜਾ ਕੇ ਤੇ ਬਾਹਰ ਨੱਪ ਦਿੱਤੀ, ਚੋਰੀ ਕਰ ਲਈ। ਸਵੇਰੇ ਉੱਠ ਕੇ ਮਾਤਾ ਜੀ ਨੂੰ ਪਤਾ ਤੇ ਲੱਗ ਹੀ ਗਿਆ ਸੀ। ਹੁਣ ਜਦੋਂ ਬੰਦਾ ਪਤਾ ਤੇ ਲੱਗ ਹੀ ਗਿਆ ਸੀ ਨੀਅਤ ਦਾ ਵੀ ਅੰਦਰ ਲਾਲਚ ਇਹਦੀਆਂ ਅੱਖਾਂ 'ਚ ਹੈਗਾ ਹੈ। ਜਦੋਂ ਆਪਾਂ ਧੀਆਂ ਪੁੱਤਾਂ ਦੇ ਰਿਸ਼ਤੇ ਵੀ ਕਰਦੇ ਆ ਨਾ, ਪਹਿਲੀ ਮਿਲਣੀ 'ਚ ਪਰਿਵਾਰ ਦਾ ਪਤਾ ਲੱਗ ਜਾਂਦਾ ਕਿ ਇਹਨਾਂ ਵਿੱਚੋਂ ਲਾਲਚ ਹੈਗਾ ਕਿ ਨਹੀਂ ਹੈਗਾ। ਉਹ ਵੱਖਰੀ ਗੱਲ ਹੈ, ਕਈ ਵਾਰੀ ਆਪਾਂ ਕੰਪਰੋਮਾਈਜ਼ ਕਰ ਜਾਂਦੇ, ਕੋਈ ਗੱਲ ਨਹੀਂ, ਇੰਨੀ ਜਾਇਦਾਦ ਆ, ਧੀ ਨੂੰ ਥੋੜ੍ਹਾ ਜਿਹਾ ਦੇ ਵੀ ਦੇਵਾਂਗੇ, ਕੀ ਫਰਕ ਪੈਂਦਾ। ਗੱਲ ਜਾਇਦਾਦ ਦੀ ਨਹੀਂ ਹੈ, ਗੱਲ ਬੰਦੇ ਦੀ ਪਰਖ ਦੀ ਹੈ। ਜਾਇਦਾਦ ਤੇ ਭਾਵੇਂ ਧੀ ਨੂੰ ਤੁਸੀਂ ਇੱਕ ਫੈਕਟਰੀ ਦਾਜ ਵੀ ਦੇ ਦਿਓ, ਵਿਸ਼ਾ ਵੱਖਰਾ ਹੈ, ਪਰ ਗੱਲ ਤੇ ਬਿਰਤੀ ਦੀ ਹੈ ਕਿ ਜੇ ਬਿਰਤੀ ਦਾ ਪਤਾ ਲੱਗ ਗਿਆ, ਫਿਰ ਫਰੀਦਾ ਜਾਂ ਲੱਭ ਤਾਂ ਨੇਹ ਕਿਆ। ਜੇ ਲਾਲਚ ਹੈ ਤੇ ਫਿਰ ਪਿਆਰ ਕਾਹਦਾ? ਲੱਭ ਤਾਂ ਕੂੜਾ ਨੇਹ, ਕਿਚਰ ਝੱਤ ਲੰਘਾਈਐ ਛੱਪਰ। sikhi ਸਿਦਕ ਦਾ ਇਹ ਵਿਸ਼ਾ ਹੈ, ਇੱਥੇ ਲਾਲਚ ਨੂੰ ਕੋਈ ਥਾਂ ਨਹੀਂ। ਆ ਜਿਹੜੇ ਦੂਜੇ ਮਤਾਂ ਵਾਲੇ ਕਹਿੰਦੇ ਨਾ ਵੀ ਆਹ ਗੋਡਿਆਂ ਦਾ ਆਪਰੇਸ਼ਨ ਫ੍ਰੀ ਹੁੰਦਾ, ਇੱਥੋਂ ਵਰਦੀਆਂ ਮਿਲਦੀਆਂ ਜੀ, ਇੱਥੇ ਸਕੂਲਾਂ ਦੀ ਫੀਸ ਫ੍ਰੀ, ਕੁਝ ਨਹੀਂ ਮਿਲਦਾ, ਆਓ ਸਾਡੇ ਕੋਲ। ਯਾਦ ਰੱਖਿਓ, ਲਾਲਚੀ ਦਾ ਕੋਈ ਧਰਮ ਨਹੀਂ ਹੁੰਦਾ। ਲਾਲਚੀ ਨੂੰ ਜਿੱਦਣ ਕੋਈ ਵੱਧ ਪੈ ਗਿਆ, ਉਹਨੇ ਉਧਰ ਜਾ ਕੇ ਛਾਲ ਮਾਰ ਕੇ ਬਹਿ ਜਾਣਾ। ਲਾਲਚੀ ਦਾ ਕਾਹਦਾ ਧਰਮ ਜੀ? ਇਹ ਸਿਦਕ ਦਾ ਸੀ। ਇੱਥੇ ਤਾਂ ਬੱਚਿਆਂ ਦੇ ਟੁਕੜੇ ਕਰਵਾਏ ਗਏ, ਬੰਦ ਬੰਦ ਕਟਾਏ ਗਏ, ਪਰ ਮਾਵਾਂ ਨੇ ਤਾਂ ਵੀ ਗੁਰੂ ਦਾ ਸਿਧਾਂਤ ਨਹੀਂ ਛੱਡਿਆ। ਅੱਜ ਤਾਂ ਕੋਈ ਮਾੜੀ ਜਿਹੀ ਘਟਨਾ ਵਾਪਰੇ ਸਹੀ, ਬੰਦਾ ਸਿਰ ਥਾਂ ਥਾਂ ਤੇ ਝੁਕਾਉਣ ਤੁਰ ਪੈਂਦਾ ਹੈ। ਪਰ ਵਾਰੇ ਜਾਈਏ ਉਹਨਾਂ ਸਿੱਖਾਂ ਤੋਂ। ਰਾਤ ਬਿਤਾਈ, 9 ਪੋਹ ਦਾ ਰਾਤ ਲੰਘੀ, ਅੱਜ ਦੇ 10 ਪੋਹ ਸ਼ੁਰੂ ਹੋ ਗਿਆ। ਮਾਤਾ ਜੀ ਨੂੰ ਪਤਾ ਲੱਗ ਗਿਆ, ਪੁੱਤਰ ਗੰਗੂ, ਚੰਗਾ ਕੀਤਾ ਤੂੰ ਜੋ ਥੋੜ੍ਹਾ ਬਹੁਤਾ ਮਾਇਆ ਦਾ ਪ੍ਰਬੰਧ ਸੀ ਤੂੰ ਸਾਂਭ ਲਿਆ। ਕਹਿੰਦਾ, ਨਹੀਂ ਜੀ, ਮੈਂ ਨਹੀਂ ਸਾਂਭਿਆ, ਚੋਰ ਆਏ ਰਾਤ ਚੋਰੀ ਕਰਕੇ ਲੈ ਗਏ। ਹੁਣ ਰੌਲਾ ਪਾਉਂਦਾ ਸੀ, ਉਹ ਵੀ ਫੜੇ ਜਾਣੇ ਦਬ ਦਬ। ਪਿੰਡ ਦੇ ਚੌਧਰੀ ਨੂੰ ਜਾ ਕੇ ਦੱਸ ਦਿੱਤਾ ਉਹਨੇ। ਚੌਧਰੀ ਦੇ ਅੱਖਾਂ 'ਚ ਲਾਲਚ ਸੀ, ਕਿਉਂਕਿ ਢੰਡੋਰਾ ਪਿੱਟਿਆ ਜਾ ਰਿਹਾ ਸੀ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੇ ਸਾਹਿਬਜ਼ਾਦੇ ਨੂੰ ਫੜਾਏਗਾ, ਸਰਕਾਰ ਮੂੰਹ ਮੰਗਿਆ ਇਨਾਮ ਦੇਵੇਗੀ। ਚੌਧਰੀ ਪਹੁੰਚ ਗਏ ਮੋਰਿੰਡੇ ਜਾਨੀ ਖਾਂ ਤੇ ਮਾਨੀ ਖਾਂ ਦੇ ਕੋਲ। ਉਹਨਾਂ ਜਦੋਂ ਜਾ ਕੇ ਦੱਸਿਆ, ਉਹਨਾਂ ਦਾ ਚਾਅ ਚੜ੍ਹ ਗਿਆ ਵੀ ਅਸੀਂ ਵੀ ਇਨਾਮ ਲਵਾਂਗੇ, ਵਿੱਚੋਂ ਤੁਹਾਨੂੰ ਵੀ ਦਵਾਵਾਂਗੇ। ਅੱਜ 10 ਪੋਹ ਦਾ ਦਿਨ ਸ਼ੁਰੂ ਹੋਇਆ ਹੈ ਤੇ ਜਾਨੀ ਖਾਂ, ਮਾਨੀ ਖਾਂ ਨਾਲ ਲੈ ਕੇ ਸਿਪਾਹੀ ਤੇ ਪਹੁੰਚ ਗਏ ਗੰਗੂ ਬ੍ਰਾਹਮਣ ਦੇ ਘਰ। ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਨਾਲ ਲੈ ਲਿਆ।
ਪਿੰਡ ਵਿੱਚੋਂ ਇੱਕ ਰਥ ਮੰਗਾਇਆ ਗਿਆ, ਗੱਡਾ ਮੰਗਾਇਆ, ਉਹਦੇ ਉੱਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਬਿਠਾਇਆ ਗਿਆ ਹੈ। ਰਸਤੇ 'ਚ ਇੱਕ ਖੂਹ ਆਉਂਦਾ ਹੈ, ਥੋੜ੍ਹਾ ਜਿਹਾ ਸਫ਼ਰ ਸੀ। ਇੱਕ ਖੂਹ ਤੋਂ, ਅਜੇ ਸਖਤੀ ਨਹੀਂ ਨਾ ਕੀਤੀ ਥਾਣੇਦਾਰਾਂ ਨੇ, ਜਾਨੀ ਖਾਂ ਤੇ ਮਾਨੀ ਖਾਂ ਨੇ ਸਖਤੀ ਨਹੀਂ ਕੀਤੀ, ਹੋ ਸਕਦਾ ਵੀ ਉਦਾਂ ਹੀ ਮੰਨ ਜਾਣ। ਰਸਤੇ 'ਚ ਖੂਹ ਤੋਂ ਮਾਤਾ ਜੀ ਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਸਾਹਿਬਜ਼ਾਦੇ ਨੂੰ ਜਲ ਛਕਾਉਣਾ ਚਾਹੁੰਦੀ ਹਾਂ। ਕਹਿੰਦੇ ਕੋਈ ਗੱਲ ਨਹੀਂ, ਰਸਤੇ 'ਚੋਂ ਜਲ ਛਕਾਇਆ ਗਿਆ। ਪਹੁੰਚ ਗਏ ਜੀ। ਅੱਜ 10 ਪੋਹ ਦੀ ਰਾਤ ਮੋਰਿੰਡੇ ਦੇ ਥਾਣੇ ਵਿੱਚ ਗੁਜ਼ਾਰੀ ਹੈ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੇ, ਜਿਹੜੀ ਕੱਲ੍ਹ ਆਉਣੀ ਹੈ 10 ਪੋਹ ਦੀ ਰਾਤ। ਇਸ ਕੋਤਵਾਲੀ ਦੇ ਵਿੱਚ, ਇਸ ਮੋਰਿੰਡੇ ਥਾਣੇ ਦੇ ਵਿੱਚ 10 ਪੋਹ ਦੀ ਰਾਤ ਗੁਜ਼ਾਰੀ ਗਈ, 11 ਪੋਹ ਦਾ ਦਿਨ ਚੜ੍ਹਦਾ ਹੈ। ਆਹ ਕੋਤਵਾਲੀ ਬਾਰੇ ਮੈਂ ਗੱਲ ਦੱਸਣਾ ਚਾਹੁੰਦਾ। 1933 ਤੱਕ ਇੱਥੇ ਚੌਂਕੀ ਸੀ। ਜਦੋਂ ਗੋਰਿਆਂ ਦਾ ਰਾਜ ਸੀ, ਇੱਥੇ ਪੁਲਿਸ ਦੀ ਚੌਂਕੀ ਸੀ। 1933 ਤੋਂ ਲੈ ਕੇ 1998 ਤੱਕ ਸਰਕਾਰੀ ਸਕੂਲ ਰਿਹਾ ਇਸ ਕੋਤਵਾਲੀ ਦੇ ਵਿੱਚ। ਜਦੋਂ ਸਰਦਾਰ ਗੁਰਚਰਨ ਸਿੰਘ ਟੌਹੜਾ ਸੀ ਜਿਉਂਦਾ, ਤੇ ਇਸ ਇਲਾਕੇ ਦੇ ਲੋਕ ਫਿਰ ਸਾਰੇ ਇਕੱਠੇ ਹੋ ਕੇ ਸਰਦਾਰ ਗੁਰਚਰਨ ਸਿੰਘ ਟੌਹੜੇ ਦੇ ਕੋਲ ਗਏ, ਜੀ ਸਾਡੇ ਇੱਥੇ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਰਾਤ ਗੁਜ਼ਾਰੀ ਹੈ, ਮਾਤਾ ਗੁਜਰ ਕੌਰ ਜੀ ਨੇ ਰਾਤ ਗੁਜ਼ਾਰੀ ਹੈ। ਫਿਰ ਇੱਥੋਂ ਸਕੂਲ ਦੀ ਜਗ੍ਹਾ ਇੱਥੇ ਇਤਿਹਾਸਕ ਸਥਾਨ ਗੁਰਦੁਆਰਾ 1998 ਚ ਦੱਸਿਆ ਤੇ 1999 ਦੇ ਵਿੱਚ ਇਹ ਗੁਰਦੁਆਰਾ ਬਣਿਆ। ਇਹ ਕੱਲ੍ਹ ਦੀਆਂ ਗੱਲਾਂ ਨੇ। ਫਿਰ ਉੱਥੇ ਸੇਵਾਵਾਂ ਆ। ਬਹੁਤ ਧਾਰਮਿਕ ਸਥਾਨ ਜਿਹੜੇ ਅੱਜ ਆਪਾਂ ਜਿਨ੍ਹਾਂ ਨੂੰ ਸਜਦਾ ਕਰਦੇ ਹਾਂ, ਚਮਕੌਰ ਸਾਹਿਬ ਦੀ ਗੜ੍ਹੀ, ਇਹ ਕੋਈ ਬਹੁਤ ਪੁਰਾਣੇ ਨਹੀਂ, ਇਹ ਤਾਂ ਬਾਅਦ ਵਿੱਚ ਸਰਦਾਰ ਹਰਦਿਆਲ ਸਿੰਘ ਵਰਗਿਆਂ ਨੇ ਮਿਹਨਤ ਕਰਕੇ ਸਮਾਜ ਦੇ ਸਾਹਮਣੇ ਲੈ ਕੇ ਆਏ ਨੇ। ਸਿਰ ਝੁਕਦਾ ਉਹਨਾਂ ਦੇ ਸਾਹਮਣੇ। 10 ਪੋਹ ਦੀ ਰਾਤ ਕੋਤਵਾਲੀ ਥਾਣੇ ਦੇ ਵਿੱਚ ਜਿੱਦਾਂ ਦਾ ਉਹ ਥਾਣੇ ਵਾਲੇ ਦਾ ਪ੍ਰਬੰਧ ਹੁੰਦਾ ਹੈ, ਉਹਨਾਂ ਜਲ ਪਾਣੀ ਵੀ ਛਕਾਇਆ ਹੋਏਗਾ। ਦਿਨ ਚੜ੍ਹਿਆ ਅੱਜ 11 ਪੋਹ ਦਾ, ਜਾ ਕੇ ਸਰਹੰਦ ਦੱਸਿਆ ਗਿਆ, ਉਹਨਾਂ ਕਿਹਾ ਲੈ ਕੇ ਆਓ ਜੀ ਇੱਥੇ। ਅੱਜ 11 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲੈ ਕੇ ਜਾ ਰਹੇ ਨੇ। ਹੁਣ ਉੱਥੇ ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ ਹੈ, ਇਹ ਗੱਲ ਦੂਜਿਆਂ ਰਾਈਟਰਾਂ ਨੇ ਨਹੀਂ ਲਿਖੀ, ਕਿ ਤੂੜੇ ਜਿਹੜੇ ਜਿਨ੍ਹਾਂ ਬੋਰਿਆਂ ਦੇ ਵਿੱਚ ਮਿਰਚਾਂ ਪਾਈਆਂ ਹੁੰਦੀਆਂ ਨੇ, ਉਹਨਾਂ ਬੋਰਿਆਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪਾਇਆ ਗਿਆ ਹੈ। ਉਹਨਾਂ ਦੇ ਮੂੰਹ ਨੰਗੇ ਰੱਖ ਦਿੱਤੇ ਗਏ ਨੇ ਤਾਂ ਕਿ ਜਿਸਮ ਨੂੰ, ਹੁਣ ਤੁਸੀਂ ਆਪ ਹੀ ਲਾਓ, ਜੇ ਹੱਥਾਂ ਨੂੰ ਮਿਰਚਾਂ ਲੱਗਣ ਤੇ ਆਪਾਂ ਕੀ ਕਰਦੇ ਹਾਂ? ਤਸੀਹਾ ਸੀ ਨਾ ਇੱਕ ਹਿਸਾਬ ਦਾ। ਮਾਤਾ ਜੀ ਦੇ ਹੱਥ ਬੰਨ੍ਹੇ ਗਏ ਨੇ ਸਾਹਿਬਜ਼ਾਦਿਆਂ ਨੂੰ। ਰਸਤੇ 'ਚ ਲੋਕ ਪੁੱਛਦੇ ਨੇ, ਕੀ ਅਪਰਾਧ ਕੀਤਾ ਹੋਏਗਾ ਇਹਨਾਂ, ਇਹ ਕੌਣ ਨੇ? ਕੀ ਅਪਰਾਧ ਕੀਤਾ ਹੋਏਗਾ ਇਹਨਾਂ ਨੇ? ਇਹ ਕੌਣ ਨੇ? ਇਹਨਾਂ ਨੂੰ ਕਿਉਂ ਲੈ ਕੇ ਜਾ ਰਹੇ ਨੇ? 11 ਪੋਹ ਦਾ ਦਿਨ ਹੈ, ਪਿੱਪਲ ਦੇ ਥੱਲੇ ਜਾ ਕੇ ਸਰਹੰਦ ਬਿਠਾ ਦਿੱਤਾ ਗਿਆ ਹੈ। ਆਉਂਦੇ ਜਾਂਦੇ ਰਾਹੀ ਪੁੱਛਦੇ ਨੇ, ਕੌਣ ਨੇ? ਜਾ ਕੇ ਵਜ਼ੀਰ ਖਾਨ ਨੂੰ ਦੱਸਿਆ ਗਿਆ, ਅਸੀਂ ਲੈ ਆਏ ਹਾਂ ਸਾਹਿਬਜ਼ਾਦਿਆਂ ਨੂੰ। ਛੋਟੇ ਸਾਹਿਬਜ਼ਾਦਿਆਂ ਦੋਨਾਂ ਨੂੰ ਹੁਕਮ ਆਇਆ ਕਿ ਇਹਨਾਂ ਦੋਨਾਂ ਜਾਣਿਆਂ ਨੂੰ ਤੁਸੀਂ ਕਚਹਿਰੀ 'ਚ ਪੇਸ਼ ਕਰੋ। ਤੇ ਮਾਤਾ ਜੀ ਨੂੰ ਕਿੱਥੇ ਲੈ ਕੇ ਜਾਣਾ ਹੈ? ਕਹਿੰਦੇ ਠੰਡੇ ਬੁਰਜ ਵਿੱਚ ਲੈ ਜਾਓ। ਠੰਡਾ ਬੁਰਜ ਕੋਈ ਆਮ ਨਹੀਂ ਸੀ, ਇਹ ਆਪਣੀ ਸਹੂਲਤ ਵਾਸਤੇ ਬਣਾਇਆ ਸੀ, ਜਿੱਥੇ ਅੱਤ ਦੀ ਗਰਮੀ ਵਿੱਚ, ਜਿੱਥੇ ਜੂਨ ਜੁਲਾਈ ਦੀਆਂ ਅੱਤ ਦੀਆਂ ਕੜਕਦੀਆਂ ਧੁੱਪਾਂ ਵਿੱਚ ਜਦੋਂ ਹੰਸਾਲੀ ਨਦੀ ਦੀ ਹਵਾ ਟਕਰਾ ਕੇ ਜਾਂਦੀ ਸੀ ਕੰਧਾਂ ਦੇ ਨਾਲ, ਤੇ ਉੱਥੇ ਸਰੀਰ ਲੂਈਂ ਕੰਡੇ ਹੋ ਜਾਂਦਾ ਸੀ ਅੱਤ ਦੀ ਗਰਮੀ 'ਚ ਵੀ। ਤੇ ਅੰਦਾਜ਼ਾ ਲਾਓ ਪੋਹ ਦੀਆਂ ਠੰਡੀਆਂ ਰਾਤਾਂ 'ਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਉਸ ਸਮੇਂ ਕਿੱਦਾਂ ਰਾਤ ਗੁਜ਼ਾਰੀ ਹੋਏਗੀ। ਮਾਤਾ ਜੀ ਨੂੰ ਉੱਥੇ ਪਹੁੰਚਾਇਆ ਗਿਆ। 11 ਪੋਹ ਦਾ ਦਿਨ, ਸ਼ਾਮਾਂ ਪਈਆਂ, ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਲੈ ਕੇ ਗਏ ਨੇ। ਸਾਹਿਬਜ਼ਾਦਿਆਂ ਜਾਂਦਿਆਂ ਸਭ ਤੋਂ ਪਹਿਲਾਂ ਕੀ ਕੀਤਾ? ਆਪਾਂ ਹਰ ਸਾਲ ਸੁਣਦੇ ਹਾਂ, ਗੱਜ ਕੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾਨੰਦ ਖੱਤਰੀ ਕੋਲ ਖਲੋਤਾ ਹੈ। ਉਹ ਆਂਹਦਾ, ਸਾਹਿਬਜ਼ਾਦਿਓ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਨ ਦੀ ਕਚਹਿਰੀ ਤੇ ਝੁੱਕ ਕੇ ਸਲਾਮ ਕਰੋ। ਆਂਹਦੇ ਸ਼ੇਰ ਦੇ ਬੱਚੇ ਆਂ, ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣਾ ਜਾਣਦੇ ਹਾਂ ਅਸੀਂ। ਕਿੰਨੇ ਦਿਨਾਂ ਦੇ ਭੁੱਖੇ ਨੇ, ਪਿਆਸੇ ਨੇ, ਰੱਜ ਕੇ ਕੁਝ ਨਹੀਂ ਖਾਧਾ, ਪਰ ਜੁਰਤ ਵੇਖੋ ਕਿੱਡੀ ਤਗੜੀ ਹੈ। ਅਸੀਂ ਚੰਗਿਆਂ ਘਰਾਂ 'ਚ ਰਹਿਣ ਵਾਲੇ, ਚੰਗੇ ਪਕਵਾਨ ਖਾਣ ਵਾਲੇ, ਚੰਗੇ ਬਸਤਰ ਪਾਉਣ ਵਾਲੇ, ਇੱਕ ਮਿੰਟ ਨਹੀਂ ਲਾਉਂਦੇ ਆਪਣੇ ਗੁਰੂ ਦਾ ਦਰ ਛੱਡਣ ਲੱਗਿਆਂ। ਸਾਡਾ ਕਾਰੋਬਾਰ ਮਾੜਾ ਜਿਹਾ ਡਾਊਨ ਹੋਣ ਲੱਗੇ, ਸਾਨੂੰ ਕੋਈ ਦੱਸ ਪਵੇ ਫਲਾਣੇ ਥਾਂ ਤੇ ਬੜਾ ਪੁੱਗਿਆ ਹੋਇਆ, ਅਸੀਂ ਪਹੁੰਚ ਜਾਂਦੇ ਹਾਂ। ਸਾਨੂੰ ਕੋਈ ਦੱਸੇ ਜੀ ਫਲਾਣਾ ਧਾਗਾ ਬੰਨ੍ਹਿਆਂ ਗੱਲ ਬਣ ਜਾਣੀ, ਅਸੀਂ ਬੰਨ੍ਹ ਲੈਂਦੇ ਹਾਂ। ਦਲੇਰੀ ਸਿੱਖੋ ਸਾਹਿਬਜ਼ਾਦਿਆਂ ਤੋਂ। ਇਸ ਤੋਂ ਵੱਡੀ ਬਿਪਤਾ ਹੋਏਗੀ, ਪਰ ਪਰਵਾਹ ਨਹੀਂ ਕੀਤੀ, ਗੱਜ ਕੇ ਫਤਿਹ ਬੁਲਾਈ। ਇੱਕ ਚੀਜ਼ ਹੋਰ ਸਿੱਖਿਓ, ਅੱਜ ਸਿੱਖਾਂ ਦੇ ਘਰਾਂ ਵਿੱਚ, ਕਿੰਨਿਆਂ ਘਰਾਂ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਫਤਿਹ ਬੁਲਾਉਂਦੇ ਹਾਂ ਜੀ ਭਲਾ? ਮਾਰਿਓ ਧਿਆਨ। ਜਿੰਨਾ ਚਿਰ ਤੁਹਾਡੇ ਘਰ ਕੋਈ ਮਹਿਮਾਨ ਆਵੇ ਤੇ ਤੁਹਾਡੇ ਬੱਚੇ ਕਹਿਣ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ। ਸਾਡੇ ਤੇ ਹੋਰ ਕੰਮ ਸ਼ੁਰੂ ਹੋ ਗਿਆ, ਹਾਏ, ਬਾਏ, ਟਾਟਾ, ਆਹ ਸ਼ਬਦ। ਮੈਂ ਨਹੀਂ ਆਂਹਦਾ ਨਾ ਬੋਲੋ, ਬੋਲੋ। ਹਾਏ ਤੇ ਮਰੀਜ਼ ਕਹਿੰਦਾ ਹੈ, ਜਿਹੜੇ ਨਾਸੂਰ ਬਣੇ ਹੋਣ ਜ਼ਖਮ, ਹਾਏ ਮਰ ਗਿਆ ਜੇ, ਵੈਂਟੀਲੇਟਰ ਤੇ ਪਾਉਣ ਲੱਗੇ ਜੇ ਮੈਨੂੰ। ਸਾਡੇ ਚੰਗੇ ਭਲੇ ਹਾਏ, ਬਾਏ, ਟਾਟਾ, ਹਿੰਦੀ ਦੇ ਸ਼ਬਦ ਆ ਗਏ ਸਾਡੇ ਘਰਾਂ 'ਚ। ਅਸੀਂ ਪੰਜਾਬੀ ਛੱਡ ਬੈਠੇ। ਮੈਂ ਵਿਦੇਸ਼ਾਂ 'ਚ ਵੇਖੇ ਨੇ ਬੱਚੇ, ਏਡੀ ਕਮਾਲ ਦੀ ਪੰਜਾਬੀ ਬੋਲਦੇ, ਪੰਜਾਬ ਦਾ ਬੱਚਾ ਵੀ ਸ਼ਾਇਦ ਉਹੋ ਜਿਹੀ ਪੰਜਾਬੀ ਨਾ ਬੋਲ ਸਕੇ। ਗੱਲ ਸਮੇਂ ਸਥਾਨ ਦੀ ਨਹੀਂ ਹੁੰਦੀ, ਗੱਲ ਤੁਹਾਡੇ ਪਰਿਵਾਰ ਦੀ ਜਾਗਰਤੀ ਦੀ ਹੈ ਕਿ ਤੁਹਾਡੇ ਅੰਦਰ ਚਿਣਗ ਹੈਗੀ ਹੈ ਕਿ ਨਹੀਂ ਹੈਗੀ।